ਆਖਿਰ ਕਿਸੇ ਨੇ ਸੱਚ ਹੀ ਕਿਹਾ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਸਮਰਾਲਾ ਦੇ ਨਜ਼ਦੀਕ ਸਵੇਰੇ ਸਵੇਰੇ ਇੱਕ ਭਿਆਨਕ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਇਹ ਸਾਹਮਣੇ ਆਇਆ ਕਿ ਇੱਕ ਤੇਜ਼ ਰਫ਼ਤਾਰ ਬਾਈਕਰ ਨੇ ਇੱਕ ਐਕਟਿਵਾ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਦੋ ਜਣਿਆਂ ਦੀ ਮੌਤ ਹੋ ਜਾਂਦੀ ਹੈ ਅਤੇ ਇੱਕ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ। ਜਾਣਕਾਰੀ ਦੇ ਮੁਤਾਬਿਕ ਪਿੰਡ ਹੈਡੋ ਤੋਂ ਇੱਕ ਮਾਂ ਅਤੇ ਉਸ ਦਾ ਪੁੱਤਰ ਸਮਰਾਲਾ ਵੱਲ ਨੂੰ ਆ ਰਹੇ ਸਨ ਅਤੇ ਕੁਝ ਸਮਾਨ ਘਰ ਭੁੱਲ ਗਏ। KotlaSamashpur ਤੋਂ ਵਾਪਸ ਆਉਣ ਦੇ ਲਈ ਮੁੜੇ ਤਾਂ ਲੁਧਿਆਣਾ ਸਾਈਡ ਤੋਂ ਇੱਕ ਤੇਜ਼ ਰਫ਼ਤਾਰ ਰੇਸਰ ਬਾਈਕ ਨੇ ਐਕਟਿਵਾ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਇਸ ਟੱਕਰ ਦੇ ਨਾਲ ਰੇਸਰ ਬਾਈਕ ਸਵਾਰ ਅਤੇ ਐਕਟਿਵਾ ਸਵਾਰ ਔਰਤ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਅਤੇ ਐਕਟਿਵਾ ਚਾਲਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਲਈ ਲਿਆਂਦਾ ਗਿਆ। ਟੱਕਰ ਇੰਨੀ ਭਿਆਨਕ ਸੀ ਕਿ ਰੇਸਰ ਬਾਈਕ ਨੂੰ ਅੱਗ ਲੱਗ ਜਾਂਦੀ ਹੈ ਅਤੇ ਜਿਸ ਨੂੰ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਬੁਝਾਇਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਔਰਤ ਦੀ ਪਛਾਣ ਪਰਮਿੰਦਰ ਕੌਰ ਅਤੇ ਐਕਟਿਵਾ ਚਾਲਕ ਦੀ ਪਛਾਣ ਸਨਪ੍ਰੀਤ, ਦੋਨੋਂ ਵਾਸੀ ਹੈਡੋਂ ਦੱਸਿਆ ਜਾ ਰਿਹਾ ਹੈ ਅਤੇ ਅਤੇ ਰੇਸਰ ਬਾਈਕਰ ਸਵਾਰ ਨੌਜਵਾਨ ਦੀ ਪਛਾਣ ਵਿਵੇਕ ਵਾਸੀ ਚੰਡੀਗੜ੍ਹ ਦੱਸਿਆ ਜਾ ਰਿਹਾ ਹੈ।
ਮੇਰਾ ਨਾਮ ਸੁਖਵੀਰ ਸਿੰਘ ਹੈ ਪਿਆਰੇ ਜੀ।
ਆ ਕਿਹੜਾ ਪਿੰਡ ਹੈ ਜੀ ਤੁਹਾਡਾ?
KotlaSamashpur ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਹੈ ਮਾੜੀ ਕਿਸਮਤ ਨਾਲ।
ਇਹ ਕਿਵੇਂ ਹੋਈ ਦੁਰਘਟਨਾ ਜੀ?
ਇਹ ਦੁਰਘਟਨਾ ਦੇਖੋ, ਇੱਕ ਧਮਾਕਾ ਹੋਇਆ। ਅਸੀਂ ਤਾਂ ਨਗਰ ਨਿਵਾਸੀ ਹਾਂ, ਅਸੀਂ ਥੋੜੀ ਦੇਰ ਬਾਅਦ ਪਹੁੰਚੇ ਹਾਂ। ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤਵਾਰ ਇੱਥੋਂ ਬਾਈਕਰ ਲੰਘਦੇ ਆ, ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ, ਮੇਰਾ ਖਿਆਲ ਹੈ ਇੱਕ ਸੌ ਪੰਜਾਹ ਅਬਵ ਉਹਨਾਂ ਦੀ ਸਪੀਡ ਹੁੰਦੀ ਆ, ਉਹਨਾਂ ਦੇ ਨਾਲ ਕੋਈ ਐਕਟਿਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ, ਉਹ ਟਕਰਾਏ ਆ ਇਹਨਾਂ ਨਾਲ, ਜਿਹ ਚੋਂ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਸੱਟਾਂ ਨੇ ਤੇ ਜਿਹੜਾ ਬਾਈਕਰ ਹੈ ਉਹ ਵੀ ਬਚਿਆ ਨਹੀਂ। ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ? ਉਲਟਾ ਸਾਨੂੰ ਕੋਈ ਇੱਥੇ ਰੋਕਿਆ, ਸ਼ਾਇਦ ਪੁਲਿਸ ਮੁਲਾਜ਼ਮ ਰੱਖਦਾ ਸੀ, ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ। ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ, ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ। ਇਸ ਕੇ ਫੋਨ ਤੇ ਮੰਗਾ ਲਓ, ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ, ਪਰ ਉਹ ਨਹੀਂ ਦਿਖਾ ਸਕੇ। ਤੋਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐਤਵਾਰ ਨੂੰ ਸੜਕਾਂ ਤੇ ਘੁੰਮਦੇ ਨੇ, ਇਹਨਾਂ ਨੂੰ ਰੋਕਿਆ ਜਾਵੇ। ਦੇਖੋ ਹੁਣ ਦੋ ਜਾਨਾਂ ਗਈਆਂ ਨੇ, ਹੋਰ ਵੀ ਜਾ ਸਕਦੀਆਂ ਸੀ, ਕੁਝ ਵੀ ਹੋ ਸਕਦਾ ਸੀ।
ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਆ ਲਗਭਗ ਕੀ ਟਾਈਮ ਹੋ ਗਿਆ?
ਪੰਤਾਲੀ ਮਿੰਟ ਪਹਿਲਾਂ।
ਆ ਚਾਲੀ ਚਾਲੀ ਪੰਤਾਲੀ ਮਿੰਟ ਪਹਿਲਾਂ ਦੀ ਗੱਲ ਹੋਊਗੀ।
ਤੇ ਜਿਨ੍ਹਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ, ਤੇ ਉਹ ਕਿੱਥੇ ਦੇ ਰਹਿਣੇ ਵਾਲੇ ਕੁਛ ਪਤਾ?
ਹੂੰ ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ। ਦੇਖੋ ਐਗਜ਼ੈਕਟਲੀ I can't ਟੈਲ, ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ, ਜੋ ਸੁਣਿਆ ਉਹ ਦੱਸਦਾ ਤੁਹਾਨੂੰ। ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੇਡੋਂ ਤੋਂ ਦੱਸੇ ਜਾਂਦੇ ਆ, ਮਾਂ ਪੁੱਤ ਸੀਗੇ। ਮਾਂ ਮੌਕੇ ਤੇ ਮਰ ਗਈ ਆ, ਬਾਈਕਰ ਵੀ ਮੌਕੇ ਤੇ ਮਰ ਗਿਆ, ਬੱਚਾ ਜਿਹੜਾ ਉਹ ਸੀਰੀਅਸ ਹੈਗਾ ਉਹਦੇ ਸੱਟਾਂ ਨੇ।
ਹਾਂਜੀ ਭਾਈ, ਕੀ ਨਾਮ ਹੈ ਤੁਹਾਡਾ?
ਹਾਂਜੀ, ਰਵਜੋਤ ਕੰਗ ਜੀ।
ਕਿਹੜਾ ਪਿੰਡ?
KotlaSamashpur ਜੀ।
ਆ ਇੱਕ ਹਾਦਸਾ ਹੋਇਆ, ਇਹ ਕਿਵੇਂ ਹੋਇਆ ਹਾਦਸਾ?
ਹਾਂਜੀ ਹਾਂਜੀ। ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੀ ਹੋਇਆ ਜੀ। ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ। ਬਾਈਕ ਸਵਾਰ ਯਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ। ਇਹ ਅੱਠ ਤੋਂ ਦਸ ਪੰਦਰਾਂ ਬੰਦੇ ਹੁੰਦੇ ਨੇ, ਰੋ- ਹਰ ਸੰਡੇ ਹੀ ਨਿਕਲਦੇ ਨੇ ਇਹ। ਤੇ ਇੱਕ ਇੱਥੇ ਸਾਡੇ ਕੱਟ ਆ, ਉੱਥੋਂ ਲੋਕਲ ਸਾਡੇ ਹੇਡੋ ਪਿੰਡ ਤੋਂ ਹੀ ਸੀਗੇ ਮਾਂ ਪੁੱਤ, ਉਹ ਜਾ ਰਹੇ ਸੀਗੇ, ਰੋਡ ਕੱਟ ਤੋਂ ਰੋਡ ਪਾਰ ਕਰ ਰਹੇ ਸੀਗੇ, ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ, ਤੇ ਮੌਕੇ ਤੇ ਮੁੰਡੇ ਦੀ ਵੀ ਡੈਥ ਹੋ ਗਈ, ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਵੀ ਡੈਥ ਹੋ ਗਈ।
ਇਹ ਐਕਟਿਵਾ ਸਵਾਰ ਕਿੱਥੇ ਦੇ ਸੀਗੇ?
ਇਹ ਨਾਲ ਹੀ ਲੋਕਲ ਹੇਡੋ ਪਿੰਡ ਆ ਸਾਡੇ ਨਾਲ ਹੀ ਬਿਲਕੁਲ, ਉੱਥੇ ਦੇ ਸੀ। ਹਾਂਜੀ।
ਓਕੇ, ਤੇ ਬਾਈਕਰ ਦੀ ਅਹ,
ਬਾਈਕਰ ਦਾ ਹਜੇ ਕੁਝ ਨਹੀਂ ਪ- ਕਰ ਰਹੇ ਨੇ, ਪਤਾ ਕਰ ਰਹੇ ਨੇ, ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ। ਇਹਦੇ ਨਾਲ ਦੇ ਸੀਗੇ ਜਿਹੜੇ, ਉਹ ਮੁੰਡੇ ਭੱਜ ਗਏ, ਉਹ ਖੜੇ ਨਹੀਂ ਗਏ।
ਇਹ ਬਾਈਕਰ ਦੀ ਕਿੰਨੀ ਕੀ ਸਪੀਡ ਹੋਊਗੀ?
ਬਾਈਕਰ ਤਾਂ ਇੱਕ ਸੌ ਪੰਜਾਹ ਹੋਊਗਾ ਜੀ ਨੀਅਰ ਅਬਾਊਟ।
ਅਹ, ਕੋਈ ਇਹਨਾਂ ਨੂੰ ਪਰਮਿਸ਼ਨ ਵਗੈਰਾ ਵੀ?
ਇਹ ਕਹਿ ਰਹੇ ਨੇ, ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ। ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ, ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ। ਇਹਨਾਂ ਕੋਲ ਕਿਹੜੀ ਪਰਮਿਸ਼ਨ ਹੁੰਦੀ ਆ? ਇਹ ਹਾਈਵੇ ਤਾਂ ਇਸ ਉਹ ਰੋਡ ਤਾਂ ਅਲੱਗ ਹੁੰਦੇ ਨੇ ਬਾਈਕਰ ਵਾਲੇ ਤਾਂ, ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣਾ ਹੀ ਨਹੀਂ ਚਾਹੀਦਾ ਜੀ।
ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਬਾਈਕਰ ਨਾਲ?
ਹਾਂ, ਸੀਗੇ ਜੀ ਨਾਲ ਦੇ, ਉਹ ਆਲਰੇਡੀ ਭੱਜ ਗਏ ਜੀ, ਉਹ ਰੁਕੇ ਨਹੀਂ। ਉਹ ਤਾਂ ਰੁ- ਰੁਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ, ਜਾਂ ਮਰ ਗਿਆ ਜਾਂ ਕੀ ਗੱਲ ਹੈ।
ਤੇ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ, ਤੇ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ?
ਹਾਂਜੀ। ਹਾਂ, ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦੱਸ ਰਹੇ ਨੇ, ਉਹਦੀ ਤਾਂ ਅਹ, ਬੇਟਾ ਤਾਂ ਲੈ ਗਏ ਨੇ, ਸੀਰੀਅਸ ਸੀਗਾ, ਤੇ ਮਾਤਾ ਜੀ ਦੀ ਡੈਥ ਹੋ ਗਈ ਹੈ।
ਤੇ ਆਪਣੇ ਬੇਟੇ ਦੀ ਕਿੰਨੀ ਕੁ ਉਮਰ ਸੀਗੀ ਜਿਹੜਾ ਸੀਰੀਅਸ ਹੈ?
ਉਹਨਾਂ ਦੀ ਕਿੰਨੀ ਕੁ ਏਜ ਦੇ ਸੀ ਵੀਰ ਜੀ ਉਹ? ਚਾਲੀ ਪੰਤਾਲੀ ਚਾਲੀ ਸਾਲ ਦੇ ਸੀਗੇ।
ਤੇ ਮਾਤਾ ਜੀ ਦੀ ਕਿੰਨੀ ਕੁ ਉਮਰ?
ਮਾਤਾ ਜੀ ਸੀਗੇ ਪੰਜਾਹ ਪਲੱਸ ਨੇ ਜੀ, ਸੱਠ ਸਾਲ ਦੇ ਹੈਗੇ ਨੇ। ਹਾਂਜੀ ਹਾਂਜੀ, thank you.
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ?
ਡਾਕਟਰ ਨਵਦੀਪ ਸਿੰਘ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਹੋਇਆ ਹਸਪਤਾਲ ਵਿੱਚ, ਆਹ ਕੀ ਹੈਗੀ ਹੈ ਜੀ ਡਿਟੇਲ?
ਹਾਂਜੀ, ਹੋਇਆ। ਸਰ, ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੇਡੋ ਵਾਲੇ ਪਾਸੇ ਤੋਂ, ਮਤਲਬ ਲੁਧਿਆਣੇ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ 'ਚ ਉਹਦਾ ਐਕਸੀਡੈਂਟ ਹੋਇਆ। ਜ- ਇੱਕ ਸਕੂਟਰੀ ਔਰ ਬਾਈਕਰ ਨਾਲ ਐਕਸੀਡੈਂਟ ਹੋਇਆ। ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈ ਹੈ। ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸ ਦੀ ਡੈਥ ਹੋਈ ਹੈ, ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹਦੀ ਡੈਥ ਹੋਈ ਹੈ। ਨਾਲ ਉਹਨਾਂ ਦਾ ਇੱਕ ਲੜਕਾ ਸੀਗਾ, ਉਹ ਇੰਜਰਡ ਹੈ, ਉਹਦੇ ਫ੍ਰੈਕਚਰ ਹੈ।
ਸਰ, ਕਿੰਨੀ ਕੀ ਉਮਰ ਹੈਗੀ ਹੈ ਉਹਦੀ? ਬਾਈਕਰ ਦੀ ਕਿੰਨੀ ਉਮਰ ਸੀ ਤੇ ਲੇਡੀ ਦੀ ਕਿੰਨੀ?
ਜੋ ਬਾਈਕਰ ਹੈ ਉਹ ਲਗਭਗ ਚਾਲੀ ਇਅਰਸ ਦਾ ਲੱਗ ਰਿਹਾ ਤੇ ਜੋ ਲੇਡੀ ਦੀ ਡੈਥ ਹੋਈ ਹੈ ਪੰਜਾਹ ਪਲੱਸ ਹੈ।
ਤੇ ਸਰ, ਅਹ, ਜਿਹੜਾ ਇੰਜਰਡ ਹੋਇਆ ਉਹਦੇ ਇੰਜਰੀ ਕਿੰਨੀ ਕੁ ਹੈ?
ਫ੍ਰੈਕਚਰ ਹੈ ਸਰ ਉਹਦੇ ਫਿੰਗਰ ਦੇ ਵਿੱਚ, ਬਾਕੀ ਠੀਕ ਹੈ।
ਅਹ, ਕਿੰਨੀ ਕੀ ਏਜ ਹੈ ਲੜਕੀ ਦੀ?
ਅਹ ਉਹਦੀ ਏਜ ਅਠੱਤੀ ਦੇ ਲਗਭਗ ਹੈ।
ਇਹਨਾਂ ਦਾ ਪਿੰਡ ਕਿਹੜਾ ਹੈ?
ਹੇਡੋ ਦੇ ਕੋਲ ਹੀ ਰਹਿੰਦੇ ਕਿਤੇ।
ਤੇ ਜਿਨ੍ਹਾਂ ਦੀ ਡੈਥ ਹੋਈ ਹੈ ਲੇਡੀ ਦੀ, ਉਹਨਾਂ ਦੀ?
ਉਹ ਉਹਨਾਂ ਦੇ ਮਦਰ ਹੀ ਸੀਗੇ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਐਸਏ ਤਰਸੇਮ ਲਾਲ ਹੈ ਜੀ, ਸਾਡੀ ਐਸਐਸ ਟੀਮ ਸਮਰਾਲਾ ਜੀ।
ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕੋਟਾਲਾ ਵਿੱਚ, ਕੀ ਹੈਗੀ ਆ ਡਿਟੇਲ ਉਹਦੀ ਜੀ?
ਉਹ ਡਰੇਲਾ ਜੀ, ਆਪਸ ਵਿੱਚ ਹੀ ਦੋ ਵਹੀਕਲ ਟਕਰਾ ਗਏ ਜੀ ਤੇ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਜੀ।
ਹੂੰ ਹੂੰ
ਹਾਂਜੀ।
ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਹੈ?
ਇੱਕ ਰੇਸਰ ਮੋਟਰਸਾਈਕਲ ਸੀਗਾ ਜੀ।
ਹਾਂਜੀ, ਇਹ ਕਿੱਧਰੋਂ ਆ ਰਹੇ ਸੀ, ਕਿੱਧਰ ਨੂੰ ਜਾਣਾ ਸੀਗਾ ਜੀ ਇਹਨਾਂ ਨੇ?
ਇਹ ਚੰਡੀਗੜ੍ਹ ਵੱਲ ਨੂੰ ਜਾ ਰਹੇ ਸੀ, ਲੁਧਿਆਣੇ ਤੋਂ ਆ ਰਹੇ ਸੀ।
ਤੇ ਤੇ ਜਿਹੜੀ ਦੂਸਰੀ ਐਕਟਿਵਾ ਸੀ ਉਹ ਕਿੱਥੋਂ ਆ ਰਹੀ ਸੀਗੀ ਜੀ?
ਉਹ ਆਪਣੇ ਕ੍ਰੋਸ ਕਰ ਰਹੀ ਸੀਗੀ ਕੱਟ।
ਓਕੇ, ਇਹ ਆਪਣੇ ਕੋਈ ਜ਼ਖਮੀ ਵੀ ਹੋਇਆ ਜੀ?
ਹਾਂਜੀ, ਇੱਕ ਜ਼ਖਮੀ ਹੋਇਆ ਜੀ, ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ।
ਤੇ ਕਿੰਨੀ ਕੀ ਉਮਰ ਹੈ ਜੀ ਲੇਡੀ ਦੀ?
ਲੇਡੀ ਦੀ ਉਮਰ ਪੰਤਾਲੀ ਕੁ ਸਾਲ ਦੱਸਦੀ ਹੈ ਜੀ।
ਕਿੰਨੇ ਕੁ ਵਜੇ ਦਾ ਹਾਦਸਾ ਜੀ ਇਹ?
ਅੱਠ ਕੁ ਵਜੇ ਦਾ ਜੀ, ਅੱਠ ਸਵੇਰ ਦਾ ਜੀ।